ਤੇ ਮੈਂ ਕਿਹੜਾ ਬੇਈਮਾਨੀ ਕਰਦਾ, ਮੈਂ ਤਾਂ ਇਮਾਨਦਾਰੀ।
ਮੈਂ ਇੱਧਰ ਦੇਖਿਓ ਜੀ।
ਮਨਦੀਪ, ਮਨਦੀਪ ਜੀ, ਮਨਦੀਪ।
ਅਕਸ਼ਿਤਾ ਗੁਪਤਾ ਹੋਣਾ।
ਮੈਡਮ, ਇੱਧਰ ਦੇਖਿਓ ਜੀ।
ਕਮਲਜੀਤ ਕੌਰ, ਰਾਜ ਰਾਣੀ।
ਅੱਜ ਬਾਬਾ ਬਾਲਕ ਨਾਥ ਸੇਵਾ ਸਮਿਤੀ ਔਰ ਲਾਇਨਸ ਇੰਟਰਨੈਸ਼ਨਲ ਤਿੰਨ ਸੌ ਕਿੜੀ ਵੱਲੋਂ ਅੱਜ ਇਕਾਨਵਾਂ, ਸਾਨੂੰ ਇਕਾਨਵੇਂ ਫਸਟ ਮੰਥ ਹੋ ਗਿਆ ਰਾਸ਼ਨ ਵੰਡਦੇ ਨੂੰ। ਅੱਜ ਸਾਡੇ ਮੁੱਖ ਮਹਿਮਾਨ ਅ, ਮੈਡਮ ਅਕਸ਼ਿਤਾ ਗੁਪਤਾ ਜੀ, ਕਮਿਸ਼ਨਰ ਮੈਡਮ ਫਗਵਾੜਾ ਜੀ ਔਰ ਨਾਲ ਸਾਡੇ ਦਵਿੰਦਰ ਅਰੋੜਾ ਜੀ, ਗਵਰਨਰ ਸਾਹਿਬ, ਇਹਨਾਂ ਨੇ ਆ ਕੇ ਤੇ ਰਾਸ਼ਨ ਦੀ ਸ਼ੁਰੂਆਤ ਕੀਤੀ ਆ। ਸਾਡਾ ਹਮੇਸ਼ਾ ਪੱਕਾ ਪ੍ਰੋਜੈਕਟ ਹੈ, ਹਰ ਮਹੀਨੇ ਅਸੀਂ ਰਾਸ਼ਨ ਵੰਡਦੇ ਆ। ਅੱਜ ਸਾਨੂੰ ਇਕਾਨਵੇਂ ਮਹੀਨਾ ਹੋ ਗਿਆ। ਅਸੀਂ ਅ, ਇਹੀ ਸਾਡੇ ਰੱਬ ਬਾਬਾ ਜੀ ਇਹੀ ਕਿਰਪਾ ਸਾਡੇ ਤੇ ਰਹੇ, ਹਮੇਸ਼ਾ ਤੇਰੇ ਕੰਮਾਂ ਕਰਦੇ ਰਹੀਏ। ਅੱਜ ਇੱਥੇ ਆਉਂਦੇ, ਧੰਨਵਾਦ, thank you ਤੁਹਾਡਾ ਜੀ ਮੈਡਮ ਜੀ, thank you.
Governor ਬਾਈ ਤੇਈ ਔਰ multiple chairperson Food for Hunger। ਅੱਜ ਜਿਹੜਾ ਤਿੰਨ ਸੌ ਇੱਕੀ ਡੀ ਦੇ ਸਾਡੀ ਲਾਇਨ ਕਲੱਬ ਫਗਵਾੜਾ ਨੇ ਜੋ ਸੇਵਾ ਦਾ ਉਪਰਾਲਾ ਕੀਤਾ ਹੈ ਬਾਬਾ ਬਾਲਕ ਨਾਥ ਸੰਮਤੀ ਨਾਲ ਮਿਲ ਕੇ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਕਿਸੇ ਦੇ ਨੂੰ ਰਾਸ਼ਨ ਦੇਣਾ ਸਭ ਤੋਂ ਵੱਡਾ ਦਾਨ ਹੈ, ਕਿਉਂਕਿ ਕਈ ਅੱਜ ਕੱਲ੍ਹ ਜਿਸ ਤਰ੍ਹਾਂ ਕਈਆਂ ਨੂੰ ਕੰਮ ਨਹੀਂ ਮਿਲਦਾ ਜਾਂ ਕੋਈ ਵੀ ਕਿਸੇ ਤਰੀਕੇ ਨਾਲ ਕੋਈ ਵਿਡੋ ਲੇਡੀ ਹੈ ਜਾਂ ਇਸ ਤਰ੍ਹਾਂ ਇਸ ਤਰ੍ਹਾਂ ਇਹਨਾਂ ਨੇ ਜੋ ਇਕਾਨਵੇਂ ਮਹੀਨੇ ਲਗਾਤਾਰ ਇਹ ਰਾਸ਼ਨ ਵੰਡ ਰਹੇ ਆ, ਇਹ ਸਾਰਾ ਇੱਕ ਇੱਕ ਲਾਇਨ ਮੈਂਬਰ ਇਹਨਾਂ ਦਾ ਸੇਵਾ ਦਾ ਭਾਗੀਦਾਰ ਆ। ਇਹ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਹਿੱਸਾ ਕੱਢ ਕੇ ਹਰ ਮਹੀਨੇ ਇਹ ਰਾਸ਼ਨ ਵੰਡਦੇ ਆ। ਮੈਂ ਡਿਸਟ੍ਰਿਕਟ ਵੱਲੋਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵੀ ਇਹਨਾਂ ਦਾ ਅਵਾਰਡ ਬਣਦਾ, ਉਹਦੇ ਵਾਸਤੇ ਰਿਕਮੈਂਡੇਸ਼ਨ ਮਲਟੀਪਲ ਵੀ ਭੇਜੂੰਗਾ ਔਰ ਇੰਟਰਨੈਸ਼ਨਲ ਨੂੰ ਵੀ ਭੇਜੂੰਗਾ ਕਿ ਇਹਨਾਂ ਨੂੰ ਜੋ ਵੀ ਇਹਨਾਂ ਦਾ ਬਣਦਾ ਅਵਾਰਡ ਦਿੱਤਾ ਜਾਵੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਕੰਗ ਸਾਹਿਬ ਦਾ ਔਰ ਇਹਨਾਂ ਦੀ ਪੂਰੀ ਟੀਮ ਦਾ, ਸੂਰੀ ਸਾਹਿਬ ਦਾ, ਪ੍ਰਧਾਨ ਜੀ ਦਾ ਔਰ ਇੱਕ ਇੱਕ ਲਾਇਨ ਮੈਂਬਰ ਦਾ ਧੰਨਵਾਦੀ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਬਾਬਾ ਬਾਲਕ ਨਾਥ ਸੇਵਾ ਸਮਿਤੀ ਤੇ ਲਾਇਨਸ ਕਲੱਬ ਫਗਵਾੜਾ ਤੇ ਲਾਇਨਸ ਜਿਹੜੀ ਹਿਊਮਨ ਰਾਈਟ ਕਾਉਂਸਲ ਹੈਗੀ ਹੈ, ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਇਕਾਨਵੇਂ ਮੰਥ ਇਹਨਾਂ ਨੇ ਲਗਾਤਾਰ ਰਾਸ਼ਨ ਵੰਡਿਆ ਹੈ ਤੇ ਅੱਗੇ ਵੀ ਕਰੀ ਜਾ ਰਹੇ ਨੇ ਤੇ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਹੈਗਾ। ਜ਼ਰੂਰਤਮੰਦ ਪਰਿਵਾਰਾਂ ਨੂੰ ਇਹ ਰਾਸ਼ਨ, ਸੁੱਕਾ ਰਾਸ਼ਨ ਵੰਡ ਰਹੇ ਨੇ ਤੇ ਇਦਾਂ ਦੇ ਉਪਰਾਲੇ ਫਗਵਾੜਾ ਸ਼ਹਿਰ ਨੂੰ ਅੱਗੇ ਲੈ ਕੇ ਚੱਲਦੇ ਨੇ। ਇਹਨਾਂ ਦੀ ਸੇਵਾਵਾਂ ਫਗਵਾੜਾ ਸ਼ਹਿਰ ਦੇ ਵਿੱਚ ਕਈ ਥਾਵਾਂ ਤੇ ਅਸੀਂ ਦੇਖੀ ਹੈਗੀ ਹੈ। ਇਹ ਇਨਵਾਇਰਨਮੈਂਟ ਦੇ ਪਾਸੇ ਵੀ ਇਹਨਾਂ ਦਾ ਬਹੁਤ ਵਧੀਆ ਕੰਮ ਹੁੰਦਾ ਹੈ ਤੇ ਜਿੱਥੇ ਵੀ ਫਗਵਾੜਾ ਨੂੰ ਲੋੜ ਪੈਂਦੀ ਹੈ, ਸਭ ਤੋਂ ਅੱਗੇ ਖੜੇ ਹੁੰਦੇ ਨੇ। ਤੇ ਮੇਰਾ ਇਨ ਪੂਰੀ ਟੀਮਾਂ ਨੂੰ, ਸਾਰੇ ਟੀਮਾਂ ਨੂੰ ਬਹੁਤ ਬਹੁਤ ਸਲਾਮ ਹੈਗਾ ਤੇ ਬਹੁਤ ਸ਼ੁਕਰੀਆ, ਧੰਨਵਾਦ ਜੀ।